ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. Punjab ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਚੱਲਦੇ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਫਗਵਾੜਾ ਪਹੁੰਚਣ ਤੇ ਹਲਕਾ ਸ਼ਹਿਰੀ ਪ੍ਰਧਾਨ ਸਰਦਾਰ ਰਣਜੀਤ ਸਿੰਘ ਖੁਰਾਨਾ ਅਤੇ ਰਜਿੰਦਰ ਸਿੰਘ ਚੰਦੀ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਵਰਕਰਾਂ ਵੱਲੋਂ ਟਰੈਕਟਰ ਅਤੇ ਹੋਰ ਵਾਹਨਾਂ ਰਾਹੀਂ ਰੋਡ ਸ਼ੋਅ ਵੀ ਕੱਢਿਆ ਗਿਆ। ਇਸ ਰੋਡ ਸ਼ੋਅ ਦੌਰਾਨ ਅਕਾਲੀ ਵਰਕਰਾਂ ਵੱਲੋਂ ਥਾਂ-ਥਾਂ ਤੇ ਨਿੱਘਾ ਸਵਾਗਤ ਵੀ ਕੀਤਾ ਗਿਆ। ਇਸ ਦੌਰਾਨ ਉਹਨਾਂ ਦੇ ਨਾਲ ਜਰਨੈਲ ਸਿੰਘ ਵਾਹਦ, ਬਹਾਦਰ ਸਿੰਘ ਸੰਗਤਪੁਰ, ਅਵਤਾਰ ਸਿੰਘ ਮੰਗੀ, ਗੁਰਮੁਖ ਸਿੰਘ ਚੰਨਾ ਆਦਿ ਹੋਰ ਸੀਨੀਅਰ ਅਕਾਲੀ ਆਗੂ ਵੀ ਹਾਜ਼ਰ ਸਨ। ਇਸ ਤੋਂ ਉਪਰੰਤ ਇੱਕ ਰਿਸੋਰਟ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਭਰਵੀਂ ਰੈਲੀ ਨੂੰ ਸੰਬੋਧਨ ਕੀਤਾ ਗਿਆ। ਇਸ ਦੌਰਾਨ ਹਲਕਾ ਸ਼ਹਿਰੀ ਇੰਚਾਰਜ ਸਰਦਾਰ ਰਣਜੀਤ ਸਿੰਘ ਖੁਰਾਨਾ ਨੇ ਸਟੇਜ ਤੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਆਪਣੀ ਖੇਤਰੀ ਪਾਰਟੀ ਹੈ, ਇਹ ਆਪਣੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ। ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੇ ਕਿਹਾ, ਸਰਦਾਰ ਸੋਹਣ ਸਿੰਘ ਠੰਡਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਫਿਰ ਸਰਦਾਰ ਸੋਹਣ ਸਿੰਘ ਠੰਡਲ ਨੇ ਨੌਜਵਾਨਾਂ ਦੇ ਬੇਰੁਜ਼ਗਾਰੀ ਅਤੇ ਪੰਜਾਬ ਦੇ ਆਰਥਿਕਤਾ ਦੀ ਮਸਲਿਆਂ ਦੀ ਗੱਲ ਕੀਤੀ। ਉਹਨਾਂ ਨੇ ਕਿਹਾ, ਇਹ ਤੁਹਾਡੀ ਆਵਾਜ਼ ਦਿੱਲੀ ਵਿੱਚ ਬਣ ਸਕੀਏ, ਇਸ ਲਈ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ ਜਾਵੇ। ਇਸ ਤੋਂ ਉਪਰੰਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਰਕਰਾਂ ਨੂੰ ਸੰਬੋਧਨ ਕਰਦੇ ਕਿਹਾ, ਇਸ ਮੌਜੂਦਾ ਸਰਕਾਰ ਨੇ 2.5 ਸਾਲ ਲੰਘੇ ਆ, ਪੰਜਾਬ ਵਿੱਚ ਕਾਲਾ ਦੌਰ ਲਿਆ ਦਿੱਤਾ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਨਾਲ ਐਸਜੀਪੀਸੀ ਮੈਂਬਰ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਬਾਦਲ ਸਾਹਿਬ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸਾਡੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਜੀ, ਸਰਦਾਰ ਰਜਿੰਦਰ ਸਿੰਘ ਚੰਦੀ ਜੀ, ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ, ਮੇਰੇ ਸਾਹਮਣੇ ਬੈਠੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਫਗਵਾੜਾ ਹਲਕੇ ਤੋਂ ਆਏ ਹੋਏ ਸਾਰੇ ਮੇਰੇ ਵੀਰ, ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉਹ ਸਮਾਂ ਆ ਗਿਆ ਜਦੋਂ ਸਾਰਾ ਪੰਜਾਬ ਜਾਗ ਪਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ 3200 ਕਿਲੋਮੀਟਰ ਦੀ ਯਾਤਰਾ ਕੀਤੀ, ਪੰਜਾਬ ਪੰਜਾਬ ਯਾਤਰਾ। ਅੱਜ ਤੋਂ ਤਕਰੀਬਨ 5-6 ਦਿਨ ਪਹਿਲਾਂ ਉਹਨਾਂ ਨੇ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕ ਕੇ ਉਸ ਯਾਤਰਾ ਸਮਾਪਤ ਕੀਤੀ। ਉਸ ਯਾਤਰਾ ਦਾ ਮਤਲਬ ਸੀ ਕਿ ਆਪਾਂ ਆਪਣੇ ਪੰਜਾਬ ਨੂੰ ਜਗਾਈਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ ਕੀਤੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਨੇ ਪੰਜਾਬ ਨੂੰ ਇੰਨਾ ਮਾਣ ਬਖਸ਼ਿਆ, ਜੋ ਉਹਨਾਂ ਦਾ ਨਾਰਾ ਸੀ ਰਾਜ ਨਹੀਂ ਸੇਵਾ, ਅਗਰ ਆਪਾਂ ਉਹਨਾਂ ਦੀਆਂ ਪ੍ਰਾਪਤੀਆਂ ਦੇਖੀਏ ਤਾਂ 1997 ਜਦੋਂ ਸਰਦਾਰ ਸੁਖਬੀਰ ਪ੍ਰਕਾਸ਼ ਸਿੰਘ ਬਾਦਲ ਜੀ ਚੀਫ ਮਿਨਿਸਟਰ ਪੰਜਾਬ ਬਣੇ, ਉਸ ਵੇਲੇ ਉਹਨਾਂ ਕਿਸਾਨਾਂ ਨੂੰ ਪਹਿਲੀ ਵਾਰ ਬਿਜਲੀ ਦੇ ਬਿੱਲ ਮਾਫ ਕੀਤੇ, ਟਰੈਕਟਰ ਨੂੰ ਗੱਡਾ ਕਹਿ ਕੇ ਟੈਕਸ ਮਾਫ ਕਰਾਇਆ। 2007 ਤੋਂ ਲੈ ਕੇ 2017 ਤੱਕ ਬਿਜਲੀ ਪੱਖੋਂ ਪੰਜਾਬ ਸਰਪਲਸ ਸੂਬਾ ਬਣਿਆ, ਕਿਉਂਕਿ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਸੀ ਕਿ ਪੰਜਾਬ ਨੂੰ ਆਪਾਂ ਦੇਸ਼ ਦੇ ਸਾਰੇ ਸੂਬਿਆਂ ਸਭ ਤੋਂ ਪਹਿਲੇ ਨੰਬਰ ਦਾ ਸੂਬਾ ਬਣਾਉਣਾ। ਉਹਨਾਂ 10 ਸਾਲਾਂ 'ਚ ਬਹੁਤ ਪੰਜਾਬ ਦਾ ਵਿਕਾਸ ਹੋਇਆ, ਸੜਕਾਂ ਦਾ ਜਾਲ ਵਿਛੇ, ਪੰਜ ਪੰਜ ਏਅਰਪੋਰਟ ਪੰਜਾਬ ਕੋਲ ਆ। ਹੁਣ ਮੈਂ ਬੇਨਤੀ ਕਰਦਾ ਕਿ ਆਪਾਂ ਆਪਣੀ ਖੇਤਰੀ ਪਾਰਟੀ ਨੂੰ, ਜਿਹੜੇ ਤੁਹਾਡੇ ਹੱਕਾਂ ਦੀ, ਤੁਹਾਡੇ ਦੁੱਖ ਸੁੱਖ 'ਚ ਸ਼ਾਮਲ ਹੁੰਦੀ ਆ, ਆਪਾਂ ਉਹਨੂੰ ਜਿਤਾਉਣ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰਨ ਲਈ, ਜੋ ਸਾਡੇ ਵਿੱਚ ਸੋਹਣ ਸਿੰਘ ਠੰਡਲ ਜੀ ਸਾਡੇ ਉਮੀਦਵਾਰ ਹੈਗੇ, ਆਪਾਂ 1 ਜੂਨ ਨੂੰ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰਨਾ, ਤਾਂ ਜੋ ਆਪਾਂ ਆਪਣੀ ਖੇਤਰੀ ਪਾਰਟੀ ਸਰਕਾਰ ਬਣਾ ਸਕੀਏ। ਤੁਸੀਂ ਦੇਖੋ, 2017 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਆਇਆ ਸੀ, ਹੱਥ 'ਚ ਉਹਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਘਰ ਘਰ ਮੈਂ ਨਸ਼ਾ ਖਤਮ ਕਰ ਦੂੰਗਾ, ਘਰ ਘਰ ਨੌਕਰੀ ਦਊਂਗਾ, ਵਿਕਾਸ ਕਰਾਊਂਗਾ, ਲੇਕਿਨ ਕੋਈ ਕੰਮ ਨਹੀਂ ਹੋਇਆ। 2022 ਆਈ, ਜਿਸ ਵਿੱਚ ਇੱਕ ਬਦਲਾਅ ਦਾ ਨਾਅਰਾ ਲੈ ਕੇ ਸਰਕਾਰ ਆਈ। ਉਹਨਾਂ ਨੇ ਕਿਹਾ ਕਿ ਅਸੀਂ ਏਦਾਂ ਦਾ ਬਦਲਾਅ ਕਰਾਂਗੇ ਕਿ ਸਾਰੀ ਦੁਨੀਆ ਦੇਖੂ। ਬਾਕੀ ਅੱਜ ਕੱਲ੍ਹ 25-26 ਮਹੀਨੇ ਹੋ ਗਏ, ਸਾਰੀ ਦੁਨੀਆ ਉਸ ਬਦਲਾਅ ਨੂੰ ਦੇਖ ਰਹੀ ਆ। ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਉਸ ਸਰਕਾਰ ਨੂੰ ਭਜਾਉਣ ਲਈ 2027 ਚ ਸ਼੍ਰੋਮਣੀ ਅਕਾਲੀ ਦਲ ਦਾ ਸਰਕਾਰ ਦਾ ਮੁੱਢ ਬੱਧਣ ਲਈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਆਪਾਂ ਚੀਫ ਮਿਨਿਸਟਰ ਬਣਾਉਣ ਲਈ ਇਹਨਾਂ ਚੋਣਾਂ 'ਚ, 2024 ਦੀਆਂ ਚੋਣਾਂ 'ਚ ਆਪਾਂ ਇੱਕ ਇੱਕ ਵੋਟ ਆਪਾਂ ਤੱਕੜੀ ਦੇ ਨਿਸ਼ਾਨ ਤੇ ਪਾਉਣੀ ਆ, ਤਾਂ ਜੋ ਆਪਾਂ ਮੈਂਬਰ ਪਾਰਲੀਮੈਂਟ ਵੱਧ ਤੋਂ ਵੱਧ ਜਿਤਾ ਕੇ ਆਪਾਂ ਮੈਂਬਰ ਪਾਰਲੀਮੈਂਟ ਆਪਾਂ ਪਾਰਲੀਮੈਂਟ ਭੇਜੀਏ, ਜੋ ਪੰਜਾਬ ਦੇ ਹੱਕਾਂ ਦੀ ਆਵਾਜ਼ ਉਠਾ ਸਕਣ। ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਬਹੁਤ ਵੱਡੀ ਗਿਣਤੀ 'ਚ ਆਏ ਹੋ। ਫਗਵਾੜੇ 'ਚ ਸਰਦਾਰ ਬਾਦਲ ਸਾਹਿਬ ਨੇ, ਸਰਦਾਰ ਜਰਨੈਲ ਸਰਵਣ ਸਿੰਘ ਕੁਲਾਰ ਜੀ ਨੇ ਬਹੁਤ ਕੰਮ ਕੀਤੇ ਆ। ਹੁਣ ਇਹ ਜ਼ਿੰਮੇਵਾਰੀ ਸਾਨੂੰ ਮੇਰੇ ਵੱਡੇ ਵੀਰ ਰਜਿੰਦਰ ਸਿੰਘ ਚੰਦੀ ਜੀ ਤੇ ਮੈਨੂੰ ਮਿਲੀ ਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਆਏ ਹੋਏ ਅਹੁਦੇਦਾਰਾਂ ਦਾ, ਜਿਹੜੇ ਤੁਸੀਂ ਇੰਨੀ ਵੱਡੀ ਗਿਣਤੀ 'ਚ ਆਏ, ਇੰਨੀ ਗਰਮੀ 'ਚ ਆਏ ਆ। ਤੇ ਮੈਂ ਸਰਦਾਰ ਪ੍ਰਕਾਸ਼ ਸਿੰਘ, ਸੁਖਬੀਰ ਸਿੰਘ ਬਾਦਲ ਜੀ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਬਾਦਲ ਸਾਹਿਬ, ਅਸੀਂ ਇੱਥੋਂ ਵੱਡੀ ਲੀਡ ਨਾਲ ਜਿੱਤਾਂਗੇ, ਅਸੀਂ ਫਗਵਾੜੇ ਤੋਂ ਲੀਡ ਲਵਾਂਗੇ, ਕਿਉਂਕਿ ਹੁਣ ਸਾਰਾ ਪੰਜਾਬ ਜਾਗ ਪਿਆ ਹੈ। ਇੰਨਾ ਹੀ ਕਹਿੰਦਾ ਹੋਇਆ, ਕਿਉਂਕਿ ਬਾਦਲ ਸਾਹਿਬ ਨੇ ਅੱਗੇ ਜਾਣਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਇੰਚਾਰਜ ਰਣਜੀਤ ਸਿੰਘ ਖੁਰਾਨਾ ਜੀ, ਦਰਜਾ ਬਦਰਜਾ ਜਿੰਨੇ ਵੀ ਮੇਰੇ ਵੀਰ ਸਟੇਜ ਤੇ ਬੈਠੇ ਨੇ, ਜਿੰਨੇ ਵੀ ਮੋਹਰੇ ਦਰਸ਼ਕ ਮੇਰੇ ਵੀਰ, ਵੋਟਰ ਤੇ ਸਪੋਰਟਰ, ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਡਾ ਛੋਟੇ ਵੀਰਾਂ ਦਾ ਬੜਾ ਮਾਣ ਰੱਖਿਆ। ਤੁਸੀਂ ਜਿੰਨੇ ਜੋਸ਼ ਦੇ ਵਿੱਚ, ਜਿੰਨੇ ਸਤਿਕਾਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸੁਣਨ ਲਈ ਆਏ ਹੋ, ਤੁਹਾਡਾ ਕੋਟਨ ਕੋਟ ਧੰਨਵਾਦ। ਮੈਂ ਜਿੱਥੇ ਮੇਰਾ ਆਪਣਾ ਪਰਿਵਾਰ ਵੀ ਵਿੱਚ ਬੈਠਾ ਹੈ, ਮੈਂ ਉੱਥੇ ਜਿੰਨੀਆਂ ਮੇਰੀਆਂ ਬੀਬੀਆਂ ਤੇ ਭੈਣਾਂ ਸਤਿਕਾਰਯੋਗ ਆਈਆਂ ਨੇ, ਉਹਨਾਂ ਨੂੰ ਵੀ ਨਮਸਕਾਰ ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਸਾਡਾ ਛੋਟੇ ਵੀਰਾਂ ਦਾ ਮਾਣ ਸਤਿਕਾਰ ਰੱਖਦੇ ਹੋਏ ਤੁਸੀਂ ਚੋਣ ਜਲਸੇ ਦੇ ਵਿੱਚ ਆਏ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਨ ਲਈ। ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹਾਂ। ਮੈਂ ਇੱਕੋ ਹੀ ਬੇਨਤੀ ਕਰਨੀ ਆ, ਕਰਕੇ ਮੁੜ ਕੇ ਮੈਂ ਬੁਲਾਰਿਆਂ ਨੂੰ ਬੁਲਾਉਣਾ ਹੈਗਾ ਵੀ 1 ਤਰੀਕ 1 ਜੂਨ ਨੂੰ ਜਿਹੜੀ ਚੋਣ ਹੋਣ ਜਾ ਰਹੀ ਆ ਲੋਕ ਸਭਾ ਦੀ, ਉਹਦੇ ਲਈ ਤੁਹਾਨੂੰ ਬੇਨਤੀ ਆ ਕਿ ਜੋ ਅੱਜ ਤੱਕ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਕੀਮਾਂ ਚੱਲ ਰਹੀਆਂ ਨੇ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਚਲਾਈਆਂ। ਜੇ ਅੱਜ ਲੋੜ ਹੈ ਪੰਜਾਬ ਨੂੰ, ਪੰਜਾਬ ਨੂੰ ਬਹੁਤ ਵੱਡੀ ਲੋੜ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੀ, ਉਹ ਲੋੜ ਤੁਸੀਂ ਪੂਰੀ ਕਰ ਸਕਦੇ ਹੋ। ਜੇ ਅੱਜ ਤੁਸੀਂ ਇਹ ਮੌਕਾ ਆਪਾਂ ਖੁੰਝਾ ਲਿਆ, ਮੁੜ ਕੇ ਪਛਤਾਵੇ ਤੋਂ ਬਗੈਰ ਹੋਰ ਆਪਣੇ ਹੱਥ ਕੁਛ ਨਹੀਂ ਆਉਣਾ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਕਿ 1 ਜੂਨ ਨੂੰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਨੂੰ ਕੈਂਡੀਡੇਟ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋਹਣ ਸਿੰਘ ਜੀ ਠੰਡਲ, ਉਹਨਾਂ ਦਾ ਚੋਣ ਨਿਸ਼ਾਨ ਹੈ ਤੱਕੜੀ।
ਰੈਲੀ ਨੂੰ ਸੰਬੋਧਨ ਕਰਨ ਵਾਸਤੇ ਤੇ ਵਰਕਰਾਂ ਦੀ ਮੋਬਿਲਾਈਜੇਸ਼ਨ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਚੇਚੇ ਤੌਰ ਤੇ ਤੁਹਾਡੇ ਵਿੱਚ ਪਹੁੰਚੇ ਆ। ਤੁਹਾਡੇ ਜਜ਼ਬਾਤਾਂ ਨੂੰ ਵੀ ਸਲਾਮ ਕਰਦਾ। ਤੁਸੀਂ ਬਹੁਤ ਬਹੁਤ ਵੱਡੇ ਪੱਧਰ ਦੇ ਉੱਤੇ ਪਹਿਲਾਂ ਟਰੈਕਟਰ ਮਾਰਚ ਵੀ ਕੀਤਾ। ਸੋ ਵੀਰੋ, ਤੁਸੀਂ 2 ਦਿਨ ਪਹਿਲਾਂ ਵੀ ਤੁਹਾਡੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਮੀਟਿੰਗਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ, ਨੁੱਕੜ ਮੀਟਿੰਗਾਂ ਦੇ ਰੂਪ ਦੇ ਵਿੱਚ ਬਹੁਤ ਵੱਡਾ ਭਰਵਾਂ ਹੰਗਾਰਾ ਤੁਸੀਂ ਦਿੱਤਾ। ਮੈਂ ਦੋਨੋਂ ਜੋੜੀ ਚੰਦੀ ਸਾਹਿਬ, ਖੁਰਾਨਾ ਸਾਹਿਬ ਤੇ ਇਹਨਾਂ ਦੇ ਸਤਿਕਾਰਯੋਗ ਸੀਨੀਅਰ ਆਗੂ ਬਾਦ ਸਾਹਿਬ, ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇੱਕ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਦਾ। ਅੱਜ 24 ਤਰੀਕ ਹੋ ਗਈ ਆ, 29 ਤਰੀਕ ਨੂੰ ਪ੍ਰਚਾਰ ਬੰਦ ਹੋ ਜਾਣਾ। ਹੁਣ ਆਪਾਂ ਤਕੜੇ ਹੋ ਕੇ ਜਿਹੜੀ ਵਾਢੀ ਕੀਤੀ ਹੈ, ਇਹਨੂੰ ਆਪਾਂ ਇਹ ਇਕੱਠੀ ਵੀ ਕਰੀਏ। ਉਹ ਇਕੱਠੀ ਹੋਣੀ ਆ ਤੁਹਾਡੇ ਸਾਧਨਾਂ ਰਾਹੀਂ। ਆਪਾਂ ਕੱਲੇ ਕੱਲੇ ਨੂੰ ਜਾ ਕੇ ਬੇਨਤੀ ਕਰੀਏ ਕਿ ਗਰਮੀ ਦਾ ਭਾਵੇਂ ਸਮਾਂ, ਪਰ ਸਾਰਿਆਂ ਨੇ ਇੱਕ ਇੱਕ ਵੋਟ ਤੱਕੜੀ ਦੇ ਚੋਣ ਨਿਸ਼ਾਨ ਦਾ ਬਟਨ ਦੱਬ ਕੇ ਇਹਨਾਂ ਨੂੰ ਕਾਮਯਾਬ ਕਰ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਵਿੱਚ ਜੋਸ਼ ਬਹੁਤ ਆ। ਜੋਸ਼ ਤੁਹਾਡਾ ਇੰਨਾ ਹੈ ਕਿ ਸਾਡੀਆਂ ਸੀਟਾਂ ਥੋੜੀਆਂ, ਗਿਣਤੀ ਤੁਹਾਡੀ ਵੱਧ ਹੈ। ਇਸ ਗੱਲ ਲਈ ਮੈਂ ਮਾਫੀ ਵੀ ਚਾਹੁੰਦਾ ਕਿ ਅਸੀਂ ਓਨਾ ਪ੍ਰਬੰਧ ਨਹੀਂ ਕਰ ਸਕੇ ਤੁਹਾਡੀ ਜੋ ਗੈਦਰਿੰਗ ਦੇ ਮੁਤਾਬਕ। ਸੋ ਜਿੱਥੇ ਵੀ ਜਗ੍ਹਾ ਮਿਲਦੀ ਹੈ, ਮੈਂ ਆਪਣੇ ਵੀਰਾਂ ਨੂੰ, ਨੌਜਵਾਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਨੀ ਚਾਹੁੰਦਾ ਕਿ ਪ੍ਰਧਾਨ ਜੀ ਨੇ ਬੋਲਣਾ, ਚਾਹੇ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਰੁਜ਼ਗਾਰ ਦਾ ਮਸਲਾ, ਲਾਅ ਐਂਡ ਆਰਡਰ ਦਾ ਮਸਲਾ, ਇੱਥੋਂ ਦੀ ਆਰਥਿਕ ਦਾ ਮਸਲਾ, ਉਹ ਸਾਰੇ ਮਸਲੇ ਹੱਲ ਕਰਨ ਵਾਸਤੇ ਦਿੱਲੀ ਵਿੱਚ ਤੁਹਾਡੀ ਆਵਾਜ਼ ਬਣ ਸਕੀਏ। ਦੂਸਰਾ ਵੀਰੋ, ਇਹ ਜੇ ਤੁਸੀਂ ਇਹਨਾਂ ਨੂੰ ਅੱਜ ਹਰਾ ਦਿੰਦੇ ਆ ਤੇ ਸਮਝ ਲਓ 27 ਦੀ ਇਲੈਕਸ਼ਨ ਦਾ ਮੁੱਢ ਬੱਝ ਗਿਆ। ਫਿਰ 27 ਕੋਈ ਦੂਰ ਨਹੀਂ, ਫਿਰ 27 ਦੇ ਵਿੱਚ 97 ਵਾਂਗ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਸਥਾਪਿਤ ਕਰੂਗਾ। ਮੁੜ ਕੇ ਪੰਜਾਬ ਦਾ ਵਿਕਾਸ ਸ਼ੁਰੂ ਕਰਾਂਗੇ, ਪੰਜਾਬ ਦੇ ਲੋਕਾਂ ਦਾ ਦਰਦ ਸਮਝਦੇ ਹੋਏ ਤੁਹਾਡੀਆਂ ਨੀਤੀਆਂ ਤੇ ਪਾਲਿਸੀਆਂ ਬਣਾਵਾਂਗੇ, ਤੁਹਾਡੀਆਂ ਰਿਆਇਤਾਂ ਫੇਰ ਸ਼ੁਰੂ ਕਰਾਂਗੇ। ਇਸ ਕਰਕੇ ਵੀਰੋ, ਇੱਕ ਇੱਕ ਵੋਟ 1 ਜੂਨ ਨੂੰ ਤੱਕੜੀ ਦਾ ਬਟਨ ਜੋ ਮਸ਼ੀਨ ਦੇ ਉੱਪਰ 2 ਨੰਬਰ ਤੇ ਬਟਨ ਆ, ਉਹਨੂੰ ਦਬਾ ਕੇ ਆਪਾਂ ਵੋਟ ਪਾਉਣੀ ਆ। ਸੋਹਣ ਸਿੰਘ ਠੰਡਲ ਲਿਖਿਆ ਹੋਇਆ, ਮੂਹਰੇ ਫੋਟੋ ਵੀ ਲੱਗੀ ਹੋਣੀ ਆ। ਕੋਈ ਮੇਰਾ ਭਰਾ ਭੁਲੇਖਾ
ਕੋਨੇ ਕੋਨੇ ਤੋਂ ਆਏ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ 3 ਮਹੀਨੇ ਹੋ ਗਏ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਪੰਜਾਬ ਦੇ ਕੋਨੇ-ਕੋਨੇ ਜਾ ਕੇ ਆਇਆ। 3200 ਕਿਲੋਮੀਟਰ ਮੈਂ ਕੀਤਾ। ਇੱਕ ਗੱਲ ਜਿਹੜੀ ਮੈਂ ਦੇਖੀ, ਜਿੱਥੇ ਵੀ ਗਿਆ ਮੈਨੂੰ ਕਿਸਾਨ ਮਿਲੇ, ਖੇਤ ਮਜ਼ਦੂਰ ਮਿਲੇ, ਗਰੀਬ ਮਿਲੇ, ਵਪਾਰੀ ਮਿਲੇ। ਉਹਨਾਂ ਦੇ ਮਨ 'ਚ ਇੱਕ ਗੁੱਸਾ ਸੀ ਆ ਝਾੜੂ ਵਾਲੀ ਸਰਕਾਰ ਦੇ ਖਿਲਾਫ, ਕਿਉਂਕਿ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਐਸਾ ਸੁਪਨਾ ਦਿਖਾਇਆ ਕਿ ਸਾਰੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਗਏ। ਸਰਕਾਰ ਬਣਨ ਦੇ ਬਾਅਦ ਉਹ ਲੋਕ ਜਨਤਾ ਨੂੰ ਭੁੱਲ ਗਏ ਤੇ ਆਪਣੇ ਆਪ ਲੁੱਟਣ ਲੱਗ ਗਏ। ਅੱਜ ਜਿਹੜੇ 2.5 ਸਾਲ ਟੱਪੇ ਹੈ ਪੰਜਾਬ ਵਿੱਚ, ਮੈਂ ਕਹਿੰਦਾ ਇੱਕ ਕਾਲਾ ਦੌਰ ਪੰਜਾਬ ਦਾ 2.5 ਸਾਲਾਂ 'ਚ ਹੈ। ਅੱਜ ਨਸ਼ਾ ਘਰ ਘਰ ਮਿਲਣ ਲੱਗ ਗਿਆ। ਮੈਂ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਘਰ ਘਰ ਕਿਵੇਂ ਹੈ? ਉਹ ਕਹਿੰਦੇ ਕੀ ਕਰੀਏ ਕਿ ਜਿਹੜੇ ਝਾੜੂ ਵਾਲੇ ਐਮਐਲਏ ਹੈ, ਇਹਨਾਂ ਨੇ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ ਨਸ਼ਾ ਵੇਚਣ ਵਾਲੇ ਤੋਂ, ਤੇ ਪੁਲਿਸ ਨੂੰ ਕਿਹਾ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ। ਕਹਿੰਦੇ ਅਸੀਂ ਬੇਬਸ ਹੋਏ ਬੈਠੇ ਹਾਂ। ਅੱਜ ਗੈਂਗਸਟਰ ਰਾਜ ਕਰੀ ਜਾਂਦੇ ਆ। ਮੈਂ ਲੁਧਿਆਣੇ ਗਿਆ, ਜਲੰਧਰ ਗਿਆ, ਬਾਘਾ ਪੁਰਾਣਾ, ਮੋਗੇ, ਜਿੱਥੇ ਵੀ ਸ਼ਹਿਰ 'ਚ ਗਿਆ, ਮੇਰੇ ਕੋਲੇ ਵਪਾਰੀ ਆਏ, ਕੋਈ 20 ਲੱਖ ਦੇ ਕੇ ਗਿਆ ਫਿਰੌਤੀ, ਕੋਈ 30 ਲੱਖ। ਟੈਲੀਫੋਨ ਆ ਜਾਂਦੇ ਆ, ਉਹਨੂੰ ਕਹਿੰਦੇ ਇੰਨੇ ਲੱਖ ਸਾਨੂੰ ਦੇ ਕੇ ਜਾ, ਜੇ ਨਹੀਂ ਦਿੰਦੇ ਤੇ ਗੋਲੀ ਮਾਰਦੇ ਆ।
ਮੈਂ ਕਿਹਾ, ਤੁਸੀਂ ਪੁਲਿਸ ਕੋਲੇ ਵੀ ਨਹੀਂ ਗਏ? ਕਹਿੰਦੇ ਜੇ ਪੁਲਿਸ ਵਾਲੇ ਕੋਲੇ ਜਾਂਦੇ ਆ ਤੇ ਐਸਐਸਪੀ ਕਹਿੰਦੇ ਆ ਕਿ ਤੁਸੀਂ ਆਪਣੇ ਆਪ ਹੀ ਨਿਪਟੇ ਲਓ, ਥੋੜਾ ਮੋਟਾ ਲੈ ਦੇ ਕੇ ਕਰ ਲਓ, ਨਹੀਂ ਤਾਂ ਐਵੇਂ ਅਸੀਂ ਤੁਹਾਡੀ ਸੁਰੱਖਿਆ ਨਹੀਂ ਕਰ ਸਕਦੇ। ਆਹ ਕੋਈ ਰਾਜ ਹੈ? ਸੜਕਾਂ ਜਾਮ ਹੋਈਆਂ ਪਈਆਂ। ਤੁਸੀਂ ਕੋਈ ਬੀਬੀਆਂ ਬੈਠੀਆਂ ਕੱਲੀਆਂ ਜਾ ਨਹੀਂ ਸਕਦੀਆਂ, ਕੋਈ ਚੇਨ ਖਿੱਚ ਲੂਗਾ, ਕੋਈ ਬੈਗ ਖਿੱਚ ਲੂਗਾ, ਬੈਂਕ ਲੁੱਟੇ ਜਾ ਰਹੇ ਆ। ਤੁਹਾਨੂੰ ਕੋਈ ਤਕਲੀਫ ਹੋਏ, ਤੁਹਾਡੇ ਕੋਲੇ ਕਿਹਨੂੰ ਜਾ ਕੇ ਮਿਲੋਗੇ? ਝਾੜੂ ਵਾਲੇ ਦੇ ਐਮਐਲਏ ਮੰਤਰੀ ਨੂੰ ਮਿਲ ਸਕਦੇ, ਮੰਤਰੀ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦੇ। ਕੋਈ ਸਰਕਾਰ ਦਾ ਕਨੈਕਸ਼ਨ ਹੀ ਹੈ ਨਹੀਂ। ਇੱਕ ਨਵੀਂ ਚੀਜ਼ ਨਹੀਂ ਬਣਾਈ, 3 ਸਾਲ ਹੋ ਗਏ। ਬਣਾਉਣਾ ਕੀ ਸੀ, ਸਾਰਾ ਕੁਝ ਹੀ ਖਤਮ ਹੋ ਰਿਹਾ। ਜਿਹੜਾ ਬਾਦਲ ਸਾਹਿਬ, ਬੀਬੀਆਂ ਬੈਠੀਆਂ, ਬਾਦਲ ਸਾਹਿਬ ਹਰ ਮਹੀਨੇ ਆਟਾ ਦਾ ਦਿੰਦੇ ਹੁੰਦੇ ਸੀ, ਇਹਨਾਂ ਨੇ ਬੰਦ ਕਰਤਾ। ਸ਼ਗਨ ਦਿੰਦੇ ਹੁੰਦੇ ਸੀ, ਬੰਦ ਕਰ ਦਿੱਤਾ। ਪੈਨਸ਼ਨਾਂ ਦਿੰਦੇ ਹੁੰਦੇ ਸੀ, ਅੱਧੀਆਂ ਕਰਤੀਆਂ। ਅਸੀਂ ਲੜਕੀਆਂ ਨੂੰ, ਸਰਕਾਰੀ ਸਕੂਲ 'ਚ ਪੜ੍ਹਨ ਵਾਲੀਆਂ ਨੂੰ, 11ਵੀਂ ਤੇ 12ਵੀਂ ਵਾਲੀਆਂ ਨੂੰ ਸਾਈਕਲ ਦਿੰਦੇ ਸੀ, ਬੰਦ ਕਰ ਦਿੱਤਾ। ਸੇਵਾ ਕੇਂਦਰ ਖੋਲੇ ਕਿ ਤੁਸੀਂ ਆਪਣੇ ਕੰਮ ਨਾਲ ਮੁਹੱਲੇ 'ਚ ਕਰਾ ਲਓ, ਉਹ ਵੀ ਬੰਦ ਕਰ ਦਿੱਤੇ ਇਹਨਾਂ ਨੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਨੌਜਵਾਨ ਕਬੱਡੀ ਦਾ ਬੜਾ ਸ਼ੌਂਕ ਸੀ, ਬੰਦ ਕਰ ਦਿੱਤਾ। ਜੋ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ ਤੁਹਾਡੀ ਸਰਕਾਰ, ਅਕਾਲੀ ਦਲ ਦੀ ਸਰਕਾਰ ਸੀ। ਮੈਂ ਬੇਨਤੀ ਕਰਦਾ ਹਾਂ, ਫਗਵਾੜੇ ਤੋਂ ਤੁਸੀਂ ਕਿਸੇ ਵੀ ਕੋਨੇ ਪੰਜਾਬ ਚਲੇ ਜਾਓ, ਜੇ ਖੱਬੇ ਸੱਜੇ ਦੇਖੋਗੇ, ਜੇ ਟਿਊਬਵੈੱਲ ਦੇਖੋਗੇ, ਉਹ ਅਕਾਲੀ ਸਰਕਾਰ 'ਚ ਮਿਲਿਆ ਹੋਣਾ ਹੈ, ਉਹਦੇ ਬਿਜਲੀ ਅਕਾਲੀ ਸਰਕਾਰ ਨੇ ਦਿੱਤੀ ਹੈ। ਜੇ ਕੋਈ ਮੰਡੀ ਦੇਖੋਗੇ, ਜਦੋਂ ਫਸਲਾਂ ਪਈਆਂ, ਉਹ ਅਕਾਲੀ ਸਰਕਾਰ ਨੇ ਬਣਾਈਆਂ। ਜੇ ਨਹਿਰਾਂ ਉੱਤੋਂ ਟੱਪੋਗੇ, ਕੱਸੀਆਂ, ਮੈਂ ਤੁਹਾਨੂੰ ਪਤਾ ਕਰੋ ਕਦੋਂ ਬਣੀਆਂ, ਉਹ ਵੀ ਅਕਾਲੀ ਸਰਕਾਰ ਦੇ ਦੌਰਾਨ ਬਣੀਆਂ ਹੋਣੀਆਂ। ਆ ਜਿਹੜੀਆਂ ਸੜਕਾਂ ਹੈ, ਅੱਜ ਫਗਵਾੜੇ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਪਠਾਨਕੋਟ ਚਲੇ ਜਾਓ, ਤਾਂ ਬਠਿੰਡੇ ਚਲੇ ਜਾਓ, ਕਿਤੇ ਮਰਜ਼ੀ ਚਲੇ ਜਾਓ, 4 ਤੇ 6 ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਯਾਦ ਕਰੋ, ਫਗਵਾੜੇ ਤੋਂ ਚੰਡੀਗੜ੍ਹ ਜਾਂਦੇ ਸੀ, ਡਰ ਲੱਗਦਾ ਸੀ, ਸਿੰਗਲ ਸੜਕ ਸੀ, ਕਿੰਨੇ ਐਕਸੀਡੈਂਟ ਹੁੰਦੇ ਸੀ। ਅੱਜ ਜਾ ਕੇ ਦੇਖੋ, ਅੱਖਾਂ ਮੀਚ ਕੇ ਜਾਂਦੇ ਹੋ। ਕਿਸੇ ਸੂਬੇ ਦੱਸ ਦਿਓ ਇੰਨੀਆਂ ਸੜਕਾਂ ਬਣੀਆਂ ਹੋਣ ਜਿਹੜੀ ਅਕਾਲੀ ਦਲ ਦੀ ਸਰਕਾਰ ਨੇ ਬਣਾਈ, ਬਾਦਲ ਸਾਹਿਬ ਨੇ ਬਣਾਈ। ਆ ਜਿਹੜੀ ਬਿਜਲੀ, ਪਹਿਲੇ ਯਾਦ ਕਰੋ, 10-10 ਘੰਟੇ ਦੇ ਕੱਟ ਲੱਗਦੇ ਸੀ। ਅਸੀਂ ਆਏ, ਥਰਮਲ ਪਲਾਂਟ ਲਾ ਕੇ ਬਿਜਲੀ ਪੂਰੀ ਕਰਤੀ। ਇਹਨਾਂ ਸਰਕਾਰਾਂ ਨੇ ਪਿਛਲੇ 10 ਸਾਲ ਨਵੇਂ ਥਰਮਲ ਪਲਾਂਟ ਬਣਾਉਣ ਦੀ ਬਜਾਏ ਕੁਝ ਨਹੀਂ ਕੀਤਾ ਤੇ ਅੱਜ ਫਿਰ ਤੋਂ ਕੱਟ ਲੱਗਣ ਲੱਗ ਗਏ, ਕਿਉਂਕਿ ਡਿਮਾਂਡ ਵੱਧ ਗਈ ਹੈ।
ਆ ਤਾਂ ਤੁਸੀਂ, ਮੈਂ ਬਿਜਲੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕੀਤੀ, ਮੈਂ ਪੁੱਛ ਰਿਹਾ ਸੀ ਇੰਨੇ ਕੱਟ ਲੱਗ ਰਹੇ ਆ, ਉਹ ਕਹਿੰਦੇ ਜੀ ਹਲੇ ਤਾਂ ਤੁਸੀਂ 2 ਤਰੀਕ ਦੇ ਬਾਅਦ ਦੇਖਿਓ। ਮੈਂ ਸਾਰਿਆਂ ਨੂੰ ਹੱਥ ਜੋੜਨ ਦੀ ਬੇਨਤੀ ਹੈ, ਜਿਹਦੇ ਕੋਲੇ ਜਨਰੇਟਰ ਹੈ ਹੁਣੀ ਖਰੀਦ ਲਓ, ਜਿਹਦੇ ਕੋਲੇ ਇਨਵਰਟਰ ਹੈ ਨਹੀਂ ਉਹ ਖਰੀਦ ਲਓ, ਮੱਛਰਦਾਨੀਆਂ ਖਰੀਦ ਲਓ, ਉਹ ਸਪਰੇਅ ਆਉਂਦੀ ਮੱਛਰ ਨਾ ਵੱਢੇ ਉਹ ਖਰੀਦ ਲਓ। 2 ਤਰੀਕ ਦੇ ਬਾਅਦ ਸਾਰੇ ਚਿੰਬੜ ਜਾਣਗੇ ਤੁਹਾਨੂੰ। ਐਡੀ ਨਲਾਇਕ ਸਰਕਾਰ, ਸਰਕਾਰ ਨਾਮ ਦੀ ਕੀ ਚੀਜ਼ ਨਹੀਂ। ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ, ਕਿਤੇ ਸੋਚਿਆ ਹੀ ਨਹੀਂ ਕਿ ਕਿਹੜੀ ਪਾਰਟੀ ਚੰਗੀ ਹੈ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਆਪਾਂ ਤਜਰਬੇ ਬੜੇ ਕਰਦੇ ਆਂ। ਜਦੋਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਗੁਜਰਾਤ ਚਲੇ ਜਾਓ, ਗੁਜਰਾਤ ਉਹ 35 ਸਾਲ ਹੋ ਗਏ, ਉਹ ਇਕੱਲੇ ਬੀਜੇਪੀ ਨੂੰ ਵੋਟ ਪਾਉਂਦੇ ਆ, ਮੋਦੀ ਨੂੰ। ਕਿਉਂ ਪਾਉਂਦੇ ਆ? ਉਹ ਕਹਿੰਦੇ ਕਿਉਂਕਿ ਮੋਦੀ ਸਾਰਾ ਕੁਝ ਹੀ ਉਹਨਾਂ ਵਾਸਤੇ ਕਰਦਾ ਗੁਜਰਾਤ 'ਚ, ਤੇ ਆਪਣਾ ਇੱਥੇ ਸਾਰਾ ਕੁਝ ਹੀ ਅਕਾਲੀ ਦਲ ਕਰਦਾ ਹੈ। ਪਰ ਨਹੀਂ, ਕੋਈ ਨਵਾਂ ਬੰਦਾ ਆ ਜਾਂਦਾ, ਹਾਂ 5 ਸਾਲ ਤੂੰ ਲੈ ਲਾ, ਹੋਰ ਬੰਦਾ ਆ ਜਾਂਦਾ, 5 ਸਾਲ ਤੂੰ ਲੈ ਲਾ। ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਮੰਨ ਲਈ ਤੇ ਉਹਨੂੰ 5 ਸਾਲ ਦੇ ਦਿੱਤੇ। ਮੈਂ ਬੇਨਤੀ ਕਰਨਾ ਚਾਹੁੰਦਾ, ਆਹ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਇਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜਿਹੜੀ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ, ਪੰਜਾਬੀਆਂ ਦੀ, ਖਾਲਸਾ ਪੰਥ ਦੀ ਫੌਜ ਹੈ। ਜੇ ਮੈਂ ਤੁਹਾਨੂੰ ਅੱਜ ਦੱਸਦਾ, ਤੁਸੀਂ ਨੁਕਸਾਨ ਕਰਤਾ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਇਹਦਾ ਨੁਕਸਾਨ ਕੀ ਹੋਇਆ? ਅੱਜ ਖਾਲਸਾ ਜੀ ਤੁਸੀਂ ਬੈਠੇ ਹੋ, ਕਿੱਡਾ ਵੱਡਾ ਨੁਕਸਾਨ ਤੁਸੀਂ ਕਰਾਤਾ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ। ਮੈਨੇਜਮੈਂਟ ਪੁਰਾਣੀ ਤੋੜ ਕੇ ਆਰਐਸਐਸ ਨੇ ਆਪਣੇ ਬੰਦੇ ਬਿਠਾਤੇ ਹੈ ਮੈਨੇਜਮੈਂਟ ਤੇ। ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਸਾਰੀ ਕਮੇਟੀ ਆਪਣੇ ਕੰਟਰੋਲ 'ਚ ਕਰ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀ ਕਮੇਟੀ ਉਹਨਾਂ ਨੇ ਆਪਣੇ ਕਾਬਜ਼ ਕਰ ਲਈ। ਹੁਣ ਤੁਸੀਂ ਕੱਲ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਦਿੱਲੀ ਵਾਲਾ, ਦਿੱਲੀ ਗੁਰਦੁਆਰਾ ਕਾਲਕਾ, ਕੀ ਦੇ ਰਿਹਾ ਸੀ? ਸਾਰੀ ਸਿੱਖ ਸੰਗਤ ਨੂੰ ਅਪੀਲ ਹੈ ਕਿ ਬੀਜੇਪੀ ਨੂੰ ਵੋਟਾਂ ਪਾ ਕੇ ਜਿਤਾਓ। ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਜੋ ਅੰਗਰੇਜ਼ ਨਹੀਂ ਤੋੜ ਸਕੇ, ਆਜ਼ਾਦੀ ਦੇ ਬਾਅਦ ਕਿਸੇ ਦੀ ਹਿੰਮਤ ਨਹੀਂ ਹੋਈ ਤੋੜਨ ਦੀ, ਅੱਜ ਤੋੜ ਕੇ ਹਰਿਆਣਾ ਅਲੱਗ ਬਣਾਤਾ ਤੇ ਉੱਥੇ ਵੀ ਆਰਐਸਐਸ ਦੇ ਬੰਦੇ ਨੋਮੀਨੇਟ ਕਰ ਦਿੱਤੇ ਗਏ ਹੈ। ਤੇ ਫਿਰ ਉਦੋਂ ਜਾਗੋਗੇ ਜਦੋਂ ਤੁਹਾਡਾ ਸਾਰਾ ਕੁਝ ਹੀ ਲੈ ਗਏ, ਪੰਜਾਬ ਡੁਬੋਤਾ, ਉਦੋਂ ਜਾਗੋਗੇ? ਹਲੇ ਵੀ ਗੱਲਾਂ ਚਾਹੋਗੇ? ਮੈਂ ਪੁੱਛਣਾ ਚਾਹੁੰਦਾ, 1 ਜੂਨ 40 ਸਾਲ ਪਹਿਲੇ ਆਪ, 1 ਜੂਨ 40 ਸਾਲ ਪਹਿਲੇ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੋਟੋ ਹੈ। 1 ਜੂਨ ਜਿਸ ਦਿਨ ਵੋਟਾਂ ਪੈਣੀਆਂ, 40 ਸਾਲ ਪਹਿਲੇ ਕਾਂਗਰਸ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। 40 ਸਾਲ ਹੋ ਗਏ, ਕਿਤੇ ਇਨਸਾਫ ਮਿਲਿਆ? 40 ਸਾਲ ਪਹਿਲੇ ਭਾਵੇਂ ਨੋਇਡਾ ਹੈ, ਭਾਵੇਂ ਕਾਨਪੁਰ ਹੈ, ਭਾਵੇਂ ਨਾਗਪੁਰ ਹੈ, ਭਾਵੇਂ ਲਖਨਊ ਹੈ, ਭਾਵੇਂ ਦਿੱਲੀ, ਜਿੱਥੇ ਤੁਹਾਡੇ ਸਿੱਖ ਭੈਣ ਭਰਾ ਦਿਖਦੇ ਸੀ, ਅੱਗ ਲਾ ਦਿੰਦੇ ਸੀ ਕਾਂਗਰਸੀ। ਇੱਕ ਵੀ ਜੇਲ੍ਹ 'ਚ ਗਿਆ? ਪਰ ਆਪਾਂ ਆਪਣੇ ਪੰਜਾਬ 'ਚ ਕਾਂਗਰਸ ਨੂੰ ਫਿਰ ਤੋਂ ਵੋਟਾਂ ਪਾ ਦਿੰਦੇ ਆ, ਸਿੱਖ ਪਾ ਦਿੰਦੇ ਆ, ਤੇ ਤਿੰਨ ਵਾਰ ਸਰਕਾਰ ਵੀ ਬਣਾਤੀ ਇਹਨਾਂ ਦੀ। ਤੇ ਫਿਰ ਆਪਣੇ ਖੂਨ 'ਚ ਕੀ ਹੈ? ਕੀ ਕਹੀਏ, ਕੀ ਕਹੀਏ? ਆਹ ਤਾਂ ਹਾਲਾਤ। ਆਪਣੀ ਫੌਜ ਨੂੰ ਤੁਸੀਂ ਕਮਜ਼ੋਰ ਰੱਖਦੇ ਆ, ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਜਿਹੜੀ ਵੱਡੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਤੇ ਸਿੱਖ ਧਰਮ ਸੈਕੂਲਰ ਹੈ। ਆਪਣੇ ਗੁਰੂ ਸਾਹਿਬਾਨ ਨੇ ਕੀ ਆਪਾਂ ਨੂੰ ਸਿਖਾਇਆ ਹੈ? ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਆਪਣੀ ਨੌਵੇਂ ਪਾਤਸ਼ਾਹ ਨੇ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰਤਾ। ਇਹ ਤੋਂ ਵੱਡੀ ਸੈਕੂਲਰਿਜ਼ਮ ਦੀ ਕੀ ਐਗਜ਼ਾਮਪਲ ਹੈ? ਬਾਦਲ ਸਾਹਿਬ ਮੁੱਖ ਮੰਤਰੀ ਰਹੇ ਪੰਜ ਵਾਰ, ਪੰਜਾਬ ਵਿੱਚ ਉਹ ਭਾਈਚਾਰਕ ਸਾਂਝ ਕਾਇਮ ਰੱਖਦੇ ਸੀ। ਹਿੰਦੂ ਵੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀ ਕਹਿੰਦੇ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਬਾਹਰ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕਿਉਂਕਿ ਸਾਨੂੰ ਪਤਾ ਸਾਡਾ ਘਰ ਪੰਜਾਬ ਹੈ। ਪੰਜਾਬ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ। ਦੇਖੋ, ਜੇ ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਖੂਬਸੂਰਤ ਬਣਾਇਆ ਤੇ ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਬਣਾਇਆ, ਭਗਵਾਨ ਵਾਲਮੀਕੀ ਜੀ ਦੇ ਪਵਿੱਤਰ ਸਥਾਨ ਰਾਮ ਤੀਰਥ ਬਣਾਇਆ, ਗੁਰੂ ਰਵਿਦਾਸ ਜੀ ਦੇ ਪਵਿੱਤਰ ਸਥਾਨ ਕੁਰਾਲਗੜ੍ਹ ਵਿੱਚ ਉੱਥੇ ਕੰਮ ਸ਼ੁਰੂ ਕੀਤਾ। ਆਹ ਹੈ ਸਰਕਾਰ। ਅੱਜ ਦਾ ਦੇਸ਼ ਦਾ ਪ੍ਰਧਾਨ ਮੰਤਰੀ, ਮੈਂ ਹੈਰਾਨ ਹਾਂ ਉਹਨਾਂ ਦੇ ਬਿਆਨ ਜਦੋਂ ਸੁਣ ਰਿਹਾ। ਜਦੋਂ ਘਬਰਾਹਟ ਹੋ ਜਾਏ, ਜਦੋਂ ਬੰਦਾ ਹਾਰਦਾ ਹੋਏ, ਉਦੋਂ ਇਹ ਜਿਹੇ ਬਿਆਨ ਆਉਂਦੇ ਆ। ਕਹਿਣ ਲੱਗੇ ਕਿ ਜੇ ਤੁਸੀਂ ਬੀਜੇਪੀ ਨਾ ਜਿਤਾਈ ਤੇ ਮੰਗਲ ਸੂਤਰ ਖੋਹ ਲਿਆ ਕਰਨਗੇ। 70 ਸਾਲ ਤੱਕ ਕਿਸ ਨੇ ਖੋਹੇ ਨਹੀਂ, ਹੁਣ ਕਿੱਥੋਂ ਖੋਹ ਲੈਣਗੇ? ਕਿ ਕੱਲ ਮੈਂ ਸੁਣ ਰਿਹਾ ਸੀ ਬਿਆਨ ਪ੍ਰਧਾਨ ਮੰਤਰੀ ਦਾ, ਯੂਪੀ ਸੀ, ਜੇ ਬੀਜੇਪੀ ਨਾ ਜਿਤਾਈ, ਆ ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੇ ਟੂਟੀਆਂ ਜਿੱਥੋਂ ਪਾਣੀ ਆਉਂਦੇ ਉਹ ਪੱਟ ਕੇ ਲੈ ਜਾਣਗੇ ਟੂਟੀਆਂ। ਹੁਣ ਟੂਟੀਆਂ ਪੱਟ, ਆਹ ਘਬਰਾਹਟ ਹੈ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ। ਆ ਜਿਹੜੇ ਦਿੱਲੀ ਵਾਲੀਆਂ ਪਾਰਟੀਆਂ ਤੋਂ ਖਹਿੜਾ ਛੁਡਾਓ। ਤੁਹਾਡੀ ਇਕੱਲੀ ਖੇਤਰੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਇਕੱਲੀ ਤੁਹਾਡੇ ਸਿਰ ਤੇ ਲੜ ਰਹੀ ਹੈ। 92 ਸੀਟਾਂ ਤੁਸੀਂ ਝਾੜੂ ਵਾਲਿਆਂ ਨੂੰ ਜਿਤਾ ਸਕਦੇ ਹੋ, ਜਿਹਦਾ ਕੋਈ ਲੱਲਾ ਖੱਕਾ ਪਤਾ ਨਹੀਂ, ਜਿਹਨੇ ਠੱਗੀ ਮਾਰ ਕੇ ਤੇ ਤਬਾਹ ਕਰਤਾ ਪੰਜਾਬ। ਇੱਥੇ ਤਾਂ ਤੁਹਾਡੀ ਆਪਣੀ 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨਾਲ ਨੇ ਸ਼ਹਾਦਤਾਂ ਦੇ ਕੇ ਬਣੀ ਪਾਰਟੀ ਹੈ। ਬਹੁਤ ਅੱਛੇ ਘਰ ਹੋਣਗੇ ਜਿਨ੍ਹਾਂ ਵਿੱਚ ਘਰਾਂ ਵਿੱਚ ਬਾਦਲ ਸਾਹਿਬ ਆਪ ਆਏ ਹੋਣਗੇ, ਚਾਹ ਪੀਤੀ ਹੋਣੀ ਹੈ। ਲੀਡਰ ਇੱਕ ਰਾਤ 'ਚ ਨਹੀਂ ਬਣਦਾ, ਲੀਡਰ ਉਹ ਬਣਦਾ ਜਿਹੜੇ ਅੱਗ ਵਿੱਚੋਂ ਨਿਕਲੇ, ਤੂਫਾਨਾਂ ਦਾ ਸਾਹਮਣਾ ਕਰੇ। ਆਪਾਂ ਇੱਕ ਦਿਨ ਚ ਬਣਾਤਾ ਸੀ ਇੱਕ ਲੀਡਰ ਆ ਭਗਵੰਤ ਮਾਨ। ਅੱਜ ਇੱਕ ਰਾਤ ਵਾਲੇ ਹੁਣ ਦੇਖੋ ਲੱਭਦਾ ਕਿਤੇ। ਬਾਦਲ ਸਾਹਿਬ 70 ਸਾਲ ਅਕਾਲੀ ਦਲ ਚ ਉਹਨੇ ਵਰਕ ਕੀਤਾ, 70 ਸਾਲ। ਪਿੰਡ ਬਾਦਲ ਦੇ ਸਰਪੰਚ ਤੋਂ ਕੀਤੀ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ ਬਣੇ, ਐਮਪੀ ਬਣੇ, ਸੈਂਟਰ ਦੇ ਵਜ਼ੀਰ ਬਣੇ, ਮੁੱਖ ਮੰਤਰੀ ਬਣੇ। ਉਹਨਾਂ ਨੂੰ ਸਾਰਾ ਕੁਝ ਪਤਾ ਹੈ, ਤਜਰਬਾ ਸੀ, ਕੰਮ ਕਰਨ ਦਾ ਤਰੀਕਾ ਸੀ। ਉਹਨਾਂ ਨੇ ਪੰਜਾਬ ਨੂੰ ਆਪਣਾ ਸਮਝਿਆ। ਜਦੋਂ ਅਕਾਲੀ ਸਰਕਾਰ ਆਉਂਦੀ ਹੈ, ਤੁਸੀਂ ਦੇਖਦੇ ਹੋ ਨਾ ਕਿ ਐ ਲੱਗਦਾ ਕਿ ਆਪਣੀ ਸਰਕਾਰ ਹੈ, ਜਿਹਨੂੰ ਮਰਜ਼ੀ ਸਮੱਸਿਆ ਹੋਵੇ। ਮੈਂ ਪਿੱਛੇ ਜਿਹੇ ਲੁਧਿਆਣੇ ਗਿਆ, ਵਪਾਰੀ ਮੇਰੇ ਕੋਲ ਮਿਲੇ, ਇੰਡਸਟਰੀਲਿਸਟ, ਉਹਨਾਂ ਦੀ ਕੋਈ ਸਮੱਸਿਆ ਸੀ, ਮੈਨੂੰ ਕਹਿੰਦੇ ਆਵਾਜ਼ ਉਠਾਓ। ਮੈਂ ਕਿਹਾ ਤੁਸੀਂ ਝਾੜੂ ਵਾਲੇ 6 ਤੇ 6 ਐਮਐਲਏ ਲੁਧਿਆਣੇ ਦੇ ਝਾੜੂ ਵਾਲੇ ਆ। ਮੈਂ ਕਿਹਾ ਮੁਲਕ ਇਹਨਾਂ ਨੂੰ ਮਿਲ ਕੇ ਇਹਨਾਂ ਦੇ ਇੰਡਸਟਰੀ ਮਿਨਿਸਟਰ ਨੂੰ ਮਿਲਿਆ ਪੰਜਾਬ ਦੇ ਨੂੰ, ਤੁਹਾਡਾ ਹੱਲ ਹੋ ਜਾਊਗਾ। ਮੈਨੂੰ ਕਹਿੰਦੇ ਅਸੀਂ ਇੰਡਸਟਰੀ ਮਿਨਿਸਟਰ ਕੋਲ ਗਏ। ਮੈਂ ਕਿਹਾ ਕੀ ਕਿਹਾ ਇੰਡਸਟਰੀ ਮਿਨਿਸਟਰ ਨੇ? ਉਹ ਕਹਿੰਦਾ ਸਾਨੂੰ ਕਹਿੰਦਾ ਮੈਂ ਤੁਹਾਨੂੰ ਕੇਜਰੀਵਾਲ ਨਾਲ ਅਪਾਇੰਟਮੈਂਟ ਲੈ ਦੇਣਾ, ਜੋ ਉਹ ਹੁਕਮ ਕਰੂਗਾ ਅਸੀਂ ਇੰਪਲੀਮੈਂਟ ਕਰ ਦਾਂਗੇ। ਮੈਂ ਕਿਹਾ ਐ ਨਹੀਂ ਕਿਹਾ ਭਗਵੰਤ ਮਾਨ? ਕਹਿੰਦਾ ਨਹੀਂ, ਕਹਿੰਦੇ ਕੇਜਰੀਵਾਲ। ਹੁਣ ਕੇਜਰੀਵਾਲ ਫੈਸਲਾ ਕਰੂਗਾ ਕਿ ਆਪਣੇ ਕੀ ਹੋ ਰਿਹਾ ਹੈ। ਆਹ ਤਾਂ ਹਾਲਾਤ ਬਣ ਗਏ। ਇਸ ਕਰਕੇ ਮੈਂ ਬੇਨਤੀ ਫਿਰ ਤੋਂ ਕਰਦਾ ਸਾਰਿਆਂ ਨੂੰ, ਖਾਲਸਾ ਜੀ, ਪੰਜਾਬੀ ਮੇਰੇ ਵੀਰ, ਆਪਣਾ ਪੰਜਾਬ ਹੈ, ਆਪਣਾ ਪੰਜਾਬ ਨੂੰ ਆਪਾਂ ਹੀ ਬਚਾ ਸਕਦੇ ਹਾਂ, ਆਪਾਂ ਹੀ ਤਕੜਾ ਕਰ ਸਕਦੇ ਹਾਂ। ਤੇ ਤਜਰਬਾ ਦਿਖਾਉਂਦਾ ਤੁਹਾਨੂੰ, ਇਤਿਹਾਸ ਦਿਖਾਉਂਦਾ ਕਿ ਸਾਰਾ ਕੁਝ ਬਣਾਉਣ ਵਾਲਾ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ। ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਸੋ ਅਕਾਲੀ ਦਲ ਤਕੜਾ ਕਰਨ ਵਾਸਤੇ ਠੰਡਲ ਸਾਹਿਬ ਨੂੰ ਤੁਹਾਨੂੰ ਜਿਤਾਉਣਾ ਪੈਣਾ ਆ। 13 ਦੀਆਂ 13 ਸੀਟਾਂ ਜਿਤਾਉਣੀਆਂ ਪੈਣੀਆਂ। ਤੁਹਾਡੀ ਆਵਾਜ਼ ਉੱਥੇ ਜਾਊਗੀ, ਅਸੀਂ ਤੁਹਾਡਾ ਢਾਲ ਬਣ ਕੇ ਉੱਥੇ ਖੜਾਂਗੇ, ਤੁਹਾਡੀ ਲੜਾਈ ਲੜਾਂਗੇ।
ਬੋਲੇ ਸੋ ਨਿਹਾਲ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ। ਮੈਂ ਫਗਵਾੜੇ ਵਾਲੀ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਆ ਰਹਿ ਗਏ 5-7 ਦਿਨ। ਅੱਜ ਵਧਾਈ, ਬਹੁਤ ਵੱਡਾ ਤੁਸੀਂ ਇਕੱਠ ਕੀਤਾ ਹੈ, ਆ ਸਾਰੀ ਤੁਹਾਡੀ ਹਿੰਮਤ ਹੈ, ਪਰ ਜਿਹੋ ਜਿਹਾ ਮਾਹੌਲ ਬਣੀ ਜਾਂਦਾ ਹੈ। ਇੱਕ ਗੱਲ ਮੈਂ ਦੇਖੀ ਹੈ, ਝਾੜੂ ਵਾਲੇ ਤੇ ਬੀਜੇਪੀ ਵਾਲੇ ਤੀਜੇ ਜਾਂ ਚੌਥੇ ਨੰਬਰ ਤੇ ਜਾਣਗੇ। ਲੜਾਈ ਅਕਾਲੀ ਦਲ ਤੇ ਕਾਂਗਰਸ ਨਾਲ ਹੀ ਲੱਗਦੀ ਹੈ।
ਲੜਾਈ ਹੁਣ ਅਕਾਲੀ ਦਲ ਤੇ ਕਾਂਗਰਸ ਦੀ ਹੈ। ਐਂਡ ਮੈਂ ਹੋਰ ਦੱਸਾਂ, ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਇੱਕ ਨੰਬਰ ਤੇ ਜਾ ਰਿਹਾ ਹੈ। ਤੁਸੀਂ ਥੋੜਾ ਹੱਲਾ ਮਾਰ ਦਿਓ, ਆਹ ਹੁਸ਼ਿਆਰਪੁਰ ਸੀਟ ਵੀ ਨਿਕਲ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।